ਹੈਂ? ਅਬ ਗਰਮ ਵਾ ਇੱਕ, ਮੂੰਹ ਸੜ ਜੂਗਾ, ਉਹ ਮੂੰਹ ਸੜ ਜੂਗਾ ਪੁੱਤ। ਮਿੱਤਰੋ, ਅਹ ਆਪੋ ਆਪਣੇ ਜਾਨਵਰ ਘਰ ਦੇ ਵਿੱਚ ਰੱਖਿਆ ਕਰੋ ਆਹ ਦਿਨਾਂ 'ਚ, ਕਿਉਂਕਿ ਮੱਖੀ ਬਹੁਤ ਜ਼ਿਆਦੀ ਆ। ਨੂੰ ਵੀ ਪਤਾ ਵਾ ਕਿ ਨੂਰਾ ਮੱਖੀ ਕਿੰਨੀ ਆ ਬਾਹਰ ਆਵੇ ਬਹਿਣ ਦਈ ਆ, ਹਨਾ? ਤੇ ਇਹ ਦੁੱਧ ਤੇ ਨਹੀਂ ਤੈਨੂੰ ਮਿਲਣਾ। ਖਲੋ ਜਾ ਅੰਜੂ, ਚੱਲ ਨੂਰਾ ਘਰੇ ਚੱਲ ਪੁੱਤ, ਚੱਲ ਚੱਲ ਭੱਜ। ਉਹ ਨਹੀਂ, ਚੱਲ ਮੇਰੇ ਮਗਰ ਹੁਣ ਆ ਜਾ, ਆ ਜਾ। ਨਹੀਂ, ਮੈਂ ਤੈਨੂੰ ਹਨਾ ਮੱਖੀ ਕਿੰਨੀ ਆ ਬਾਹਰ ਹਨਾ। ਚੱਲ ਫਿਰ ਸਿਆਣਾ ਪੁੱਤ ਨਹੀਂ, ਚੱਲ ਅੰਦਰ ਚੱਲ। ਮੈਂ ਫਿਰ ਚੱਲ ਘਰੇ ਚੱਲ, ਭੱਜ ਭੱਜ ਅੰਦਰ ਨੂੰ ਹੋ ਜਾ। ਹਾਂ, ਐਦਾਂ ਕਰਕੇ ਚਲੋ, ਇਹ ਮੈਂ ਬਾਰੀ ਮਾਰ ਦੇਣੀ ਹੁਣ। ਮਿੱਤਰੋ, ਇਹਨੂੰ ਦੁੱਧ ਨਾ ਨਾ ਪਿਆਇਆ, ਇਹਨੇ ਮੇਰੇ ਨਾਲ ਨਾਲ ਹੀ ਆਉਣਾ, ਵੇਖ ਲਿਓ ਜੇ ਭਾਵੇਂ। ਆ ਮੇਰੇ ਹੱਥ 'ਚ ਇਹਨੂੰ ਦੀਂਦਾ ਵਾ ਕਿ ਹੁਣ ਮੈਨੂੰ ਪਿਆਊਗਾ। ਅੱਗੇ ਦਿਨੇ ਇੰਨਾ ਦੁੱਧ ਪੀ ਲਿਆ ਇਹਨੇ। ਹੈਂ? ਆ ਗਰਮ ਵਾ ਇੱਕ, ਮੂੰਹ ਸੜ ਜੂਗਾ, ਉਹ ਮੂੰਹ ਸੜ ਜੂਗਾ ਪੁੱਤ, ਮੂੰਹ ਸੜ ਜਾਣਾ ਹੀ, ਜ਼ਿਆਦਾ ਗਰਮ ਆ। ਹੂੰ ਇਹ ਲੈ ਹਾਲਾ, ਚੱਲ ਮੁੜ ਕੇ ਚੱਲ ਜਾ ਥੱਲੇ।
ਥੋੜਾ ਥੋੜਾ ਨਹੀਂ ਖਾਣਾ ਚੱਲ ਕੇ ਖਾਣਾ ਤੇ ਗੰਦਾ ਬੱਚਾ ਨਹੀਂ ਬਣਦਾ ਤੇ ਗੰਦਾ ਬੱਚਾ ਨਹੀਂ ਬਣਦਾ।
ਆਹ, ਖਾ ਲਿਆ ਏ?
ਉਹ ਆਂਦੀ ਹੱਥ ਹੀ ਖਾ ਲੈਣਾ।
ਚੱਲ ਹੁਣ ਚੱਲ ਥੱਲੇ ਭੱਜ ਆ। ਆ ਬਾਹਰ ਕੋਈ ਆਇਆ, ਬਾਰੀ ਖੋਲ ਦੋ ਨਾ।
ਅਰੇ ਬਾਈ ਕੋਲ ਕੀ ਅਰੇ ਬਾਈ ਅਰੇ ਬਾਈ।
ਇਹਨੇ ਜਾਣਾ ਕੋਈ, ਜਾਓ ਤੁਸੀਂ ਬਾਹਰ। ਢੀਠ ਹੈਗੀ ਆ ਇਹ ਨੂਰਾ ਢੀਠ, ਉਹ ਨੂਰਾ ਢੀਠ। ਆਵੇ ਦੁੱਧ ਵੀ ਪੀ ਲਾ, ਜਾ ਹੁਣ ਮਿਲਕ ਸ਼ੇਕ ਬਣ ਜੂਗਾ। ਜਾ ਨਾ, ਤੇਰੀ ਨੀਤ ਮਾੜੀ, ਤੂੰ ਨਹੀਂ ਖਵਾਇਆ ਕੇਲਾ ਤੇ ਮੈਂ ਕਿਉਂ ਪੁੱਛਾਂ ਹੈ? ਚੁੱਪ ਕਰਕੇ ਥੱਲੇ ਚੱਲ ਜਾ ਹੁਣ, ਮੇਰੇ ਵੱਲ ਨੂੰ ਨਾ ਆਈ, ਮੈਂ ਤੈਨੂੰ ਪਹਿਲਾਂ ਹੀ ਕਹਿ ਤਾ ਸੀ। ਹਾਂਜੀ ਵੀ ਮਿੱਤਰੋ, ਅਹ ਆਪੋ ਆਪਣੇ ਜਾਨਵਰ ਘਰ ਦੇ ਵਿੱਚ ਰੱਖਿਆ ਕਰੋ ਆਹ ਦਿਨਾਂ 'ਚ, ਕਿਉਂਕਿ ਮੱਖੀ ਬਹੁਤ ਜ਼ਿਆਦੀ ਆ ਤੇ ਫਿਰ ਜ਼ਿਆਦਾ ਸਤਾਉਂਦੀ ਆ ਜਾਨਵਰ ਨੂੰ ਤੇ ਸੌ ਬਿਮਾਰੀਆਂ ਲੱਗਦੀਆਂ ਮੱਖੀ ਦੇ ਨਾਲ, ਤੁਹਾਨੂੰ ਵੀ ਪਤਾ ਹਨਾ। ਇਹ ਬਾਹਰ ਭੱਜ ਗਈ ਸੀ, ਬਾਰੀ ਖੋਲ ਕੇ ਤੇ ਇਹਨੂੰ ਆਪਾਂ ਅੰਦਰ ਲੈ ਕੇ ਆਏ ਹਾਂ ਹੁਣ। ਇਹਦਾ ਬਸ ਇਹੀ ਸਾਰੀ ਦਿਹਾੜੀ ਇਹੋ ਕੰਮ ਆ, ਇਹਨੇ ਕਦੀ ਐਂ ਨੂੰ ਚੱਲ ਜਾਣਾ ਤੇ ਕਦੀ ਓਂ ਨੂੰ ਚੱਲ ਜਾਣਾ। ਪਰ ਜ਼ਿਆਦਾਤਰ ਕਹਿਣ ਦੀ ਗੱਲ ਇਹ ਆ ਵੀ ਸਾਨੂੰ ਕੋਈ ਡਰ ਡੁੱਕਰ ਨਹੀਂਗਾ ਇਹਦਾ ਵੀ ਇਹ ਸੱਟ ਲਵਾ ਲਊਗੀ ਜਾਂ ਕਿੱਦਾਂ ਹਨਾ। ਬਾਕੀ ਚਲੋ ਡਰ ਰਹਿੰਦਾ ਵਾ ਕਿ ਕੁਝ ਖਾ ਨਾ ਲਵੇ ਇੱਥੇ ਪਿਆ, ਉਹੀ ਡਰ ਆ, ਹੋਰ ਤਾਂ ਆਪਾਂ ਨੂੰ ਕੋਈ ਡਰ ਨਹੀਂ ਇਹਦਾ, ਹਨਾ ਨੂਰਾ?
ਇੱਧਰ ਆ, ਆਵੇ, ਦੁੱਧ ਪੀ ਲਾ, ਦੁੱਧ ਪੀ ਲਾ, ਆ ਜਾ ਬਾਹਰ ਆ। ਇਹਨੇ ਤਾਂ ਮਿੱਤਰੋ ਨਿਕਲਣਾ ਨਹੀਂ ਸਾਰੀ ਦਿਹਾੜੀ ਬਾਹਰ। ਸੋ ਮਿਲਦੇ ਆ ਆਪਾਂ ਅਗਲੇ ਵਲੌਗ ਦੇ ਨਾਲ। ਧੰਨਵਾਦ।